ਹੈਲੋ ਐਵਰੀਵਨ, ਕੀ ਹਾਲ ਚਾਲ ਦੋਸਤੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਤੁਹਾਡੀ ਕਿਰਪਾ ਤੇ ਰੱਬ ਦੀ ਕਿਰਪਾ ਨਾਲ ਮੈਂ ਵੀ ਬਿਲਕੁਲ ਠੀਕ ਹਾਂ। ਤੇ ਦੋਸਤੋ, ਅੱਜ ਸਵੇਰ ਦੇ ਵੱਜ ਚੁੱਕੇ ਨੇ 9 ਤੇ ਅੱਜ ਦਿਨ ਹੈਗਾ ਹੈ ਸ਼ੁੱਕਰਵਾਰ। ਤੇ ਦੋਸਤੋ, ਅੱਜ ਸਾਡੇ ਲਈ ਬਹੁਤ ਜ਼ਿਆਦਾ ਬਿਜ਼ੀ ਡੇ ਆ, ਕਿਉਂਕਿ ਦੋਸਤੋ, ਅੱਜ ਆਪਾਂ ਲਵਾਉਣੀਆਂ ਹੈਗੀਆਂ ਟਾਈਲਸ। ਤੇ ਸਾਡੇ ਦੋਸਤੋ ਉੱਪਰ ਇੱਕ ਚੁਬਾਰਾ ਹੈ, ਉਹਦੇ ਵਿੱਚ ਟਾਈਲਸ ਲਗਾਉਣੀਆਂ ਤੇ ਉਸੇ ਕਰਕੇ ਕਿੰਨਾ ਹੀ ਕੰਮ ਆ ਅੱਜ। ਤੇ ਜਿਸ ਕਰਕੇ ਪਾਣੀ ਵਗੈਰਾ ਸਾਰਾ ਭਰਨਾ ਆ। ਤੁਸੀਂ ਦੇਖ ਸਕਦੇ ਹੋ ਪਾਣੀ ਮੈਂ ਭਰਦੀ ਪਈ ਆ। ਤੇ ਅੱਜ ਕੰਮ ਵੀ ਬਹੁਤ ਆ ਤੇ ਅੱਜ ਆਪਾਂ ਬਿਜ਼ੀ ਵੀ ਬਹੁਤ ਜ਼ਿਆਦਾ ਆ। ਤੇ ਆਹ ਦੇਖ ਲਓ ਦੋਸਤੋ, ਮੈਂ ਇੱਧਰ ਵੀ ਪਾਣੀ ਭਰ ਲਿਆ ਹੋਇਆ ਹੈ। ਆਹ ਦੇਖੋ, ਪਤਾ ਕਿਉਂ? ਇਹ ਵੀ ਤੁਹਾਨੂੰ ਹੁਣ ਥੋੜ੍ਹੀ ਦੇਰ ਵਿੱਚ ਪਤਾ ਲੱਗ ਜਾਣਾ ਹੈ। ਆਹ ਜਿਹੜੀ ਸਰਕਾਰੀ ਟੂਟੀ ਆ, ਇਹਦੇ ਵਿੱਚ ਪਾਣੀ ਆਉਂਦਾ ਪਿਆ ਹੈ ਤੇ ਇਹਦੇ ਵਿੱਚੋਂ ਮੈਂ ਇੱਕ ਇੱਕ ਬਾਲਟੀ ਭਰ ਕੇ ਦੂਜੇ ਉੱਧਰ ਮੈਂ ਉਹ ਸੇਵ ਕਰਦੀ ਪਈ ਆ ਪਾਣੀ। ਤੇ ਮੈਨੂੰ ਪਾਪਾ ਨੇ ਕਿਹਾ ਹੈ ਵੀ ਟਾਇਲਸ ਲਵਾਉਣ ਲਈ ਪਾਣੀ ਬਹੁਤ ਜ਼ਿਆਦਾ ਲੱਗਦਾ, ਟਾਇਲਸ ਪਈਆਂ ਆ ਤੇ ਇੱਧਰ ਇਹਨੂੰ ਐਨ ਪਾਣੀ ਨਾਲ ਫਿਲ ਕਰ ਦੇਣਾ ਹੈ। ਤੇ ਹੋਰ ਦੋਸਤੋ, ਕੋਈ ਆਈਡੀਆ ਨਹੀਂ ਸੀਗਾ ਸਾਡੇ ਕੋਲ, ਤਾਂ ਅਸੀਂ ਇਹਦੇ ਵਿੱਚ ਹੀ ਪਾਣੀ ਪੂਰਾ ਸੇਵ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਆ ਪਾਣੀ ਇੱਥੋਂ ਬਲੌਕ ਕੀਤਾ ਹੋਇਆ ਹੈ ਲਿਫਾਫਾ ਲਗਾ ਕੇ, ਤਾਂ ਕਿ ਪਾਣੀ ਲੰਘੇ ਨਾ। ਤੇ ਆਹ ਇੱਥੇ ਪਾਣੀ ਭਰ ਲਿਆ ਤੇ ਹੁਣ ਹੀ ਆਪਾਂ ਲਵਾਉਣੀਆਂ ਹੈਗੀਆਂ ਟਾਈਲਾਂ। ਤੇ ਉਹਦੇ ਲਈ ਪਾਣੀ ਦੀ ਤੁਹਾਨੂੰ ਪਤਾ ਹੀ ਹੈ ਦੋਸਤੋ, ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਤਾਂ ਉਹੀ ਮੈਂ ਭਰਦੀ ਪਈ ਹਾਂ। ਤੇ ਹੁਣ ਦੋਸਤੋ, ਜਿੱਦਾਂ ਪਤਾ ਹੀ ਹੈ, ਮੋਟਰ ਵਗੈਰਾ ਤਾਂ ਚੱਲਦੀ ਨਹੀਂ ਹੈਗੀ ਆ, ਤਾਂ ਕਰਕੇ ਫੇਰ ਹੁਣ ਇੱਦਾਂ ਹੀ ਪਾਣੀ ਸੇਵ ਕਰਨਾ ਪੈਣਾ ਹੈ। ਤੇ ਜਿਹੜਾ ਆਹ ਸਰਕਾਰੀ ਟੂਟੀ ਤੋਂ ਪਾਣੀ ਆਉਂਦਾ ਆ, ਇਹਨੂੰ ਵੀ ਬਚਾਉਣਾ ਪੈਣਾ ਹੈ। ਤੇ ਹੁਣ ਮੈਂ ਇਹੀ ਕਰਦੀ ਪਈ ਹਾਂ। ਤੇ ਮੰਮੀ ਗਏ ਆ ਬਾਜ਼ਾਰ, ਜਿਹੜਾ ਸਮਾਨ ਸਮੂਨ ਲੱਗਣਾ ਇਹਦੇ ਵਿੱਚ ਉਹ ਲੈਣ, ਤੇ ਪਾਪਾ ਵੀ ਬਾਜ਼ਾਰ ਗਏ ਆ, ਤੇ ਰੱਜੀ ਗਈ ਹੈ ਦੋਸਤੋ ਚਾਚੀ ਕੋਲ ਤੇਜਸ ਨੂੰ ਮਿਲਣ, ਤੇ ਮੈਂ ਘਰੇ ਕੰਮ ਕਰਦੀ ਪਈ ਹਾਂ ਤੇ ਉਹਨਾਂ ਨੇ ਵੀ ਆ ਜਾਣਾ ਹੈ। ਤੇ ਅਸੀਂ ਅੱਜ ਟਾਈਲਾਂ ਲਵਾਉਣੀਆਂ ਹੈ ਤੇ ਆਪਾਂ ਤੁਹਾਨੂੰ ਵੀ ਦਿਖਾ ਦੇਵਾਂਗੇ ਕਿ ਆਪਾਂ ਟਾਈਲਾਂ ਕਿੱਥੇ ਲਵਾਉਣੀਆਂ ਹੈ। ਤੇ ਹੁਣ ਤੁਹਾਨੂੰ ਥੋੜ੍ਹੀ ਦੇਰ ਵਿੱਚ, ਤੁਸੀਂ ਮੇਰੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਹਾਂਜੀ ਦੋਸਤੋ, ਜਿਹੜਾ ਪਾਣੀ ਭਰਿਆ ਸੀਗਾ, ਹੁਣ ਆਪਾਂ ਇਹਨੂੰ ਕਰਨ ਲੱਗੇ ਹਾਂ ਯੂਜ਼। ਤੇ ਆਹ ਦੇਖੋ ਟਾਈਲਸ, ਜਿਹੜੀਆਂ ਟਾਈਲਸ ਨੂੰ ਆਪਾਂ ਪਾਣੀ ਵਿੱਚ ਡਿਪ ਕਰਕੇ ਰੱਖਣਾ ਹੈ। ਤੇ ਕੋਠੇ ਤੇ ਕੰਮ ਸਟਾਰਟ ਹੋ ਗਿਆ ਆ। ਤੇ ਪਹਿਲਾਂ ਇਹਨੂੰ ਸੀਜ਼ਨ ਜਿਹੜਾ ਆਹ ਵਾਲਾ, ਇਹਨੂੰ ਕੱਟਣਾ ਪੈਣਾ। ਦੋਸਤੋ, ਬਹੁਤ ਜ਼ੋਰ ਲੱਗਦਾ ਪਿਆ, ਕੱਟ ਗਿਆ। ਤੇ ਸਾਰੀਆਂ ਟਾਈਲਸ ਨੂੰ ਹੁਣ ਆਪਾਂ ਕਰਾਂਗੇ ਪਾਣੀ 'ਚ ਡਿਪ। ਤੁਸੀਂ ਦੇਖ ਸਕਦੇ ਹੋ ਅੰਦਰ ਟਾਈਲਾਂ ਆ ਇਹਦੇ ਬਾਕਸ ਦੇ। ਆ ਕਰਤਾ ਬਾਕਸ ਆਪਾਂ ਓਪਨ। ਇਹਦੀ ਟਾਈਲਸ ਤੁਸੀਂ ਦੇਖ ਸਕਦੇ ਹੋ, ਇਹ ਆਦੇ ਵਾਈਟ ਕਲਰ ਦੀਆਂ ਟਾਈਲਸ ਆ, ਇਹਦੇ ਨਾਲ ਬਲੈਕ ਕਲਰ ਦੀਆਂ ਲੱਗਣੀਆਂ, ਗ੍ਰੇ ਜਿਹਾ। ਤੇ ਇਹਨੂੰ ਆਪਾਂ ਪਾਣੀ 'ਚ ਡਿਪ ਕਰਕੇ ਆਉਂਦੇ ਆ। ਆ ਦੇਖੋ ਟਾਈਲਸ, ਬੜੇ ਪਿਆਰ ਨਾਲ ਇਹਨੂੰ ਡਿਪ ਕਰਨਾ ਪਾਣੀ ਵਿੱਚ। ਦੇਖੋ ਇੱਦਾਂ ਹੋ ਗਈ ਨਾ ਡਿਪ, ਦੇਖੋ।
ਤੇ ਹੁਣ ਦੂਜੀਆਂ ਬਾਕੀ ਵੀ ਕਰਨ। ਹੁਣ ਤਾਂ ਦੋਸਤੋ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਪਾਣੀ ਸੇਵ ਕਿਉਂ ਕੀਤਾ ਸੀ। ਐਸੀ ਕੰਮ ਨੂੰ ਕੀਤਾ ਸੀ ਤਾਂ ਕਿ ਟਾਈਲਸ ਆਪਾਂ ਡਿਪ ਕਰਕੇ ਰੱਖ ਸਕੀਏ। ਆਹ ਦੇਖੋ, ਇਹਦੇ ਵਿੱਚ ਨਾ ਜਿੱਦਾਂ ਛੋਟੇ ਛੋਟੇ ਬਬਲਸ ਆਉਂਦੇ ਪਏ ਆ, ਉਹ ਪਤਾ ਕਿਉਂ? ਤਾਂ ਕਿ ਇਹਦੇ ਅੰਦਰ ਪਾਣੀ ਜਿਹੜਾ ਅਬਜ਼ਰਵ ਹੋ ਜਾਵੇ ਟਾਈਲਸ ਦੇ ਅੰਦਰ। ਆਹ ਤੁਹਾਨੂੰ ਪਤਾ ਹੀ ਹੈ, ਮੈਂ ਪਾਣੀ ਬਲੌਕ ਕੀਤਾ ਹੈ ਲਿਫਾਫਾ ਲਗਾ ਕੇ, ਉਹਦੇ ਉੱਤੇ ਪਾਣੀ ਦਾ ਇੱਕ ਮੱਗ ਭਰ ਕੇ ਰੱਖਿਆ ਹੋਇਆ ਹੈ। ਆਹ ਮੰਮੀ ਦਾ ਮਸਾਲੇ ਵਾਲਾ ਡੱਬਾ ਸੀ ਇਹ ਜਿਹੜਾ ਮੈਂ ਇਹ 'ਚ ਪਾਣੀ ਭਰ ਕੇ ਉਹਦੇ ਵਿੱਚ ਰੱਖਤਾ ਹੈ, ਤੁਸੀਂ ਦੇਖ ਸਕਦੇ ਹੋ। ਮੈਂ ਪਾਣੀ ਬਲੌਕ ਕੀਤਾ ਹੈ ਤਾਂ ਕਿ ਪਾਣੀ ਲੰਘੇ ਨਾ। ਜੇ ਪਾਣੀ ਲੰਘ ਜਾਂਦਾ ਤਾਂ ਦੋਸਤੋ ਫਿਰ ਇੱਥੇ ਰੋਕ ਨਹੀਂ ਹੋਣਾ ਸੀ ਪਾਣੀ, ਫਿਰ ਟਾਈਲਾਂ ਕਿੱਦਾਂ ਡਿਪ ਕਰਨੀਆਂ ਸੀ, ਕਿੱਦਾਂ ਭਿਉਣੀਆਂ ਸੀ ਫਿਰ ਟਾਈਲਾਂ, ਹੈ ਨਾ ਵੀ? ਇਸ ਕਰਕੇ ਥੋੜ੍ਹਾ ਜਿਹਾ ਕਦੇ ਦਿਮਾਗ ਵੀ ਯੂਜ਼ ਕਰਨਾ ਚਾਹੀਦਾ ਹੈ। ਜਿਹਨਾਂ ਕੋਲ ਦਿਮਾਗ ਹੈਗਾ ਹੈ ਉਹਨਾਂ ਨੇ ਤਾਂ ਯੂਜ਼ ਕਰਨਾ ਹੀ ਆ, ਤੇ ਜਿਨ੍ਹਾਂ ਕੋਲ ਹੈ ਨਹੀਂ ਉਹ ਵੀ ਕਰ ਲਿਆ ਕਰੋ ਪਲੀਜ਼, ਕਿਸੇ ਤੋਂ ਉਧਾਰ ਲੈ ਲਿਆ ਕਰੋ, ਚਾਹੇ ਕਿਸੇ ਤੋਂ ਮਤਲਬ ਐਡਵਾਈਸ ਲੈ ਲਿਆ ਕਰੋ। ਹੁਣ ਤੁਸੀਂ ਕਹਿਣਾ ਕਿ ਮੈਂ ਕਹਿੰਦੀ ਪਈ ਹਾਂ ਮੇਰੇ ਕੋਲ ਬਹੁਤ ਜ਼ਿਆਦਾ ਦਿਮਾਗ ਆ, ਨਹੀਂ, ਇਹ ਮੇਰਾ ਦਿਮਾਗ ਨਹੀਂ ਹੈ, ਮੈਨੂੰ ਪਾਪਾ ਨੇ ਐਡਵਾਈਸ ਦਿੱਤੀ ਆ। ਤੇ ਤੁਹਾਨੂੰ ਪਤਾ ਹੀ ਹੈ ਜਿਹੜੇ ਐਡਵਾਈਸ ਲੈਂਦੇ ਆ ਉਹ ਕਿਸੇ ਤੋਂ ਦਿਮਾਗ ਉਧਾਰ ਹੀ ਲੈਂਦੇ ਆ। ਹਾਂਜੀ ਦੋਸਤੋ, ਕੰਮ ਕੁਮ ਕਰਦੇ ਸਾਰੇ ਬਾਲ ਬੂਲ ਖਿੱਲਰ ਗਏ ਆ, ਤੁਸੀਂ ਮੇਰੇ ਦੇਖ ਸਕਦੇ ਹੋ, ਹੁਲੀਆ ਬਿਲਕੁਲ ਵੀ ਠੀਕ ਨਹੀਂ ਹੈਗਾ। ਤੇ ਆਹ ਦੇਖੋ, ਉੱਥੇ ਚੜ੍ਹ ਕੇ ਉੱਥੇ ਟਾਈਲਾਂ ਲਾਉਣੀਆਂ ਆ ਉੱਥੇ। ਆਹ ਦੇਖ ਲਓ ਕਿੱਡੀ ਵੱਡੀ ਆਪਾਂ ਬਾਂਸ ਲਗਾ ਕੇ ਸਾਰਾ ਸੈਟਅਪ ਕੀਤਾ ਹੋਇਆ ਆ, ਤੇ ਹੁਣ ਟਾਈਲਾਂ ਲਵਾਉਣੀਆਂ ਆ। ਤੇ ਜਿਹੜਾ ਮਟੀਰੀਅਲ ਤਿਆਰ ਕਰਦੇ ਆ ਟਾਈਲਾਂ ਲਾਉਣ ਵਾਲਾ, ਉਹ ਵੀ ਹੁਣੀ ਆਪਾਂ ਤਿਆਰ ਕਰਨਾ ਆ। ਦੋਸਤੋ, ਕੰਮ ਆਪਾਂ ਧੇਲੇ ਦਾ ਨਹੀਂ ਕੀਤਾ ਤੇ ਭੁੱਖ ਪਹਿਲੇ ਲੱਗ ਗਈ ਆ। ਤੇ ਆਹ ਮੈਂ ਖਰਬੂਜਾ ਕੱਟ ਲਿਆ ਆ। ਮੈਂ ਇਹਨੂੰ ਪਹਿਲਾਂ ਤਰਬੂਜ ਕਹਿਣ ਲੱਗੀ ਸੀ ਤੇ ਮੈਂ ਖਰਬੂਜਾ ਕਹਿ ਤਾ ਹੈ ਹੁਣ। ਤੇ ਆਹ ਖਰਬੂਜਾ ਕੱਟ ਲਿਆ ਆ, ਤੁਸੀਂ ਦੇਖ ਸਕਦੇ ਹੋ, ਇੱਕ ਦੰਦੀ ਵੀ ਮਾਰ ਲਈ ਆ ਤੇ ਬਹੁਤ ਜ਼ਿਆਦਾ ਮਿੱਠਾ ਆ। ਤੇ ਇਹਨੂੰ ਮੈਂ ਹੋਰ ਕਟਿੰਗ ਕਰਨੀ ਆ ਹਲੇ, ਸਾਰੀ ਕਟਿੰਗ ਕਰਕੇ ਮੰਮੀ ਪਾਪਾ ਨੂੰ ਵੀ ਦੇਣਾ ਹੈ। ਤੇ ਪਾਪਾ ਗਏ ਆ ਹੁਣ ਥੋੜ੍ਹਾ ਜਿਹਾ ਸੀਮੈਂਟ ਲੈਣ, ਸੀਮੈਂਟ ਨਾਲੇ ਕੀ ਕਹਿੰਦੇ ਹੁੰਦੇ ਰੇਤਾ ਲੈਣ। ਤੇ ਆ ਮੈਂ ਖਰਬੂਜਾ ਕੱਟ ਲਿਆ ਹੋਇਆ ਆ। ਤੇ ਹੁਣ ਮੰਮੀ ਗਏ ਆ ਕੋਠੇ ਤੇ, ਮਤਲਬ ਜਿਹੜਾ ਪਾਣੀ ਪੂਣੀ ਲਾਉਣਾ ਹੁੰਦਾ ਕੰਧਾਂ ਨੂੰ, ਉਹ ਲਾਉਂਦੇ ਪਏ ਆ। ਤੇ ਮੈਨੂੰ ਦੋਸਤੋ ਭੁੱਖ ਲੱਗ ਗਈ ਤੇ ਸਬਜ਼ੀ ਹਲੇ ਬਣੀ ਨਹੀਂ ਹੈਗੀ, ਰੋਟੀ ਤਾਂ ਮੰਮੀ ਨੇ ਬਣਾਈ ਆ, ਸਬਜ਼ੀ 'ਚ ਮੰਮੀ ਨੇ ਭਿੰਡੀਆਂ ਬਣਾਉਣੀਆਂ ਆ। ਫਿਰ ਮੈਂ ਕਿਹਾ ਜਦੋਂ ਤੱਕ ਭਿੰਡੀਆਂ ਬਣੀ, ਛਿੱਲ ਕੇ ਖਾਣ ਲੱਗੀ ਹਾਂ। ਦੋਸਤੋ, ਮਿੱਠਾ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਟੇਸਟੀ ਆ ਇਹ। ਮਤਲਬ 2 ਦਿਨ ਹੋ ਗਏ ਸਾਨੂੰ ਲਿਆਂਦਿਆਂ ਨੂੰ। ਜਦ ਤੱਕ ਮੈਂ ਕੱਟਦੀ ਨਹੀਂ ਨਾ ਕੋਈ ਚੀਜ਼, ਕੋਈ ਫਰੂਟ ਵਗੈਰਾ, ਚਾਹੇ ਜੋ ਮਰਜ਼ੀ ਹੋਵੇ, ਜਦ ਤੱਕ ਮੈਂ ਕੱਟਣਾ ਨਹੀਂ ਤਦ ਤੱਕ ਕਿਸੇ ਨੇ ਖਾਣਾ ਨਹੀਂ। ਪਤਾ ਨਹੀਂ ਮੈਨੂੰ ਹੀ ਕੱਟਣਾ ਪੈਂਦਾ ਆ, ਮੈਨੂੰ ਮਤਲਬ ਹਰੇਕ ਚੀਜ਼ ਦਾ ਉਦਘਾਟਨ ਕਰਨਾ ਪੈਂਦਾ ਤਾਂ ਕੋਈ ਜਾ ਕੇ ਖਾਂਦਾ ਆ। ਨਹੀਂ ਤਾਂ ਅੱਜ ਵੀ ਇੱਦਾਂ ਹੀ ਪਿਆ ਰਹਿਣਾ ਸੀ ਜੇ ਮੈਂ ਇਹਨੂੰ ਹੱਥ ਨਾ ਲਾਉਂਦੀ ਤਾਂ। ਟੇਸਟੀ ਆ ਦੋਸਤੋ, ਮੈਂ ਹੀ ਖਾ ਲੈਂਦੀ ਹਾਂ ਹੁਣ, ਹੋਰ ਕਿਸੇ ਨੇ ਤਾਂ ਖਾਣਾ ਨਹੀਂ ਹੈਗਾ। ਖਾ ਲੈਂਦੀ ਹਾਂ ਹੁਣ, ਹੋਰ ਕਿਸੇ ਨੇ ਤਾਂ ਖਾਣਾ ਨਹੀਂ ਹੈਗਾ।
ਚਲੋ ਜੀ ਦੋਸਤੋ, ਕੰਮ ਹੋ ਗਿਆ ਸਟਾਰਟ। ਇੱਧਰੋਂ ਰੇਤਾ ਚੱਕ ਕੇ ਇੱਧਰ ਕਰ ਦਿੱਤਾ ਸ਼ਿਫਟ ਤੇ ਪਾਪਾ ਸੀਮੈਂਟ ਤੇ ਰੇਤੇ ਨੂੰ ਕਰਨ ਲੱਗੇ ਆ ਹੁਣ ਮਿਕਸ। ਤੇ ਆ ਤੁਸੀਂ ਦੇਖ ਸਕਦੇ ਹੋ, ਇਹ ਇੱਥੇ ਬਹਿ ਕੇ ਹਵਾ ਦਾ ਆਨੰਦ ਲੈਂਦੀ ਪਈ ਹੈ, ਜਿਹੜੀ ਤਾਂ ਠੰਡੀ ਠੰਡੀ ਹਵਾ ਚੱਲਦੀ ਆ। ਤੇ ਆਹ ਦੇਖੋ, ਪਾਪਾ ਹੁਣ ਰੇਤੇ ਨੂੰ ਤੇ ਸੀਮੈਂਟ ਨੂੰ ਕਰੂਗੇ ਮਿਕਸ ਚੰਗੀ ਤਰ੍ਹਾਂ, ਐਨ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ ਦੋਸਤੋ। ਸਿੱਖੀ ਚੱਲੋ ਨਾਲੋਂ ਨਾਲ ਤੇ ਹਰੇਕ ਕੰਮ ਜ਼ਿੰਦਗੀ 'ਚ ਸਿੱਖਣਾ ਚਾਹੀਦਾ ਹੈ। ਤੇ ਆਹ ਦੇਖੋ, ਮਿਕਸ ਹੁੰਦਾ ਪਿਆ ਹੈ ਨਾ ਦੋਸਤੋ, ਹੁਣ ਮਿਕਸ ਕਰਨਾ ਹੈ ਮਤਲਬ ਪਾਪਾ ਨੇ। ਤੇ ਆਹ ਪੁੱਠੇ ਕੰਮ ਕਰਦੀ ਹੈ। ਤੇ ਧੁੱਪ ਦੇਖ ਲਓ ਕਿੰਨੀ ਨਿਕਲੀ ਹੋਈ ਹੈ, ਗਰਮੀ ਬਹੁਤ ਜ਼ਿਆਦਾ ਆ। ਤੇ ਇੱਥੇ ਚੜ੍ਹ ਕੇ ਇੱਥੇ ਟਾਈਲਾਂ ਲਾਉਣੀਆਂ ਆ। ਦੇਖ ਲਓ ਕਿੰਨੀ ਹਾਈਟ 'ਤੇ ਆਪਾਂ ਟਾਈਲਸ ਲਗਾਉਣੀਆਂ ਆ। ਤੇ ਇੱਥੇ ਆਹ ਦੇਖ ਲਓ, ਕੰਮ ਸਟਾਰਟ ਹੋ ਗਿਆ ਨਾ। ਦੇਖੀ ਚੱਲੋ ਬਸ, ਨਾਲੋਂ ਨਾਲ ਦੇਖਣਾ ਆ ਬਸ, ਦੇਖ ਲਓ, ਸਿੱਖ ਲਓ। ਤੇ ਆਹ ਦੇਖ ਲਓ ਪਾਪਾ ਕਿੱਦਾਂ ਕਰਦੇ। ਪਾਪਾ ਨੇ ਇੱਧਰ ਚੱਕ ਕੇ ਜਿਹੜਾ ਮੈਂ ਛਾਣਨਾ ਆ ਉਹਦੇ ਵਿੱਚ ਪਾ ਲੈਣਾ ਆ ਤੇ ਉਹਨੂੰ ਛਾਣੀ ਜਾਣਾ। ਜਿਹੜੇ ਵਿੱਚ ਵੱਟੇ ਦੀਂਹਦੇ ਆ ਨਾ ਤੁਹਾਨੂੰ, ਇਹ ਮੈਂ ਹੀ ਰੱਖੇ ਆ। ਪਤਾ ਕਿਉਂ? ਤਾਂ ਕਿ ਵੱਟੇ ਨਾਲ ਜਲਦੀ ਜਲਦੀ ਛਾਣ ਹੋ ਜਾਂਦਾ ਹੈ। ਥੋੜ੍ਹਾ ਜਿਹਾ ਹੈਵੀ ਹੋ ਜਾਂਦਾ ਬਟ ਜਲਦੀ ਛਾਣ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਨਾ, ਫਟਾਫਟ ਹੁੰਦਾ ਪਿਆ ਛਾਣ। ਬਸ ਜਿੱਦਾਂ ਮੈਂ ਕਰਦੀ ਪਈ ਆ, ਇੱਦਾਂ ਕਰਨਾ ਹੈ। ਤੇ ਬਸ ਇੱਦਾਂ ਛਾਣੀ ਜਾਣਾ, ਛਾਣੀ ਜਾਣਾ, ਛਾਣੀ ਜਾਣਾ। ਫਿਰ ਹੁਣ ਪਾਪਾ ਦੀ ਵਾਰੀ ਆ ਗਈ। ਇੱਦਾਂ ਹੋਣੀ ਚਾਹੀਦੀ, ਜਦ ਇੱਕ ਬੰਦਾ ਥੱਕ ਜਾਂਦਾ ਤਾਂ ਦੂਜੇ ਦੀ ਵਾਰੀ ਦੇ ਦੇਣੀ ਚਾਹੀਦੀ ਹੈ, ਤਾਂ ਕਿ ਕੰਮ ਜਲਦੀ ਹੋ ਜਾਵੇ ਤੇ ਕੋਈ ਥੱਕੇ ਵੀ ਨਾ। ਠੀਕ ਹੈ, ਜਿੱਦਾਂ ਅਸੀਂ ਕਰ। ਹਾਂਜੀ ਦੋਸਤੋ, ਹੁਣ ਹੋ ਗਿਆ ਬ੍ਰੇਕ ਟਾਈਮ ਤੇ ਮੰਮੀ ਨਿੰਬੂ ਪਾਣੀ ਬਣਾ ਕੇ ਲੈ ਆਏ। ਤੁਸੀਂ ਗਲਾਸ ਵੱਲ ਦੇਖ ਕੇ ਅੰਦਾਜ਼ਾ ਲਗਾ ਹੀ ਸਕਦੇ ਹੋ ਕਿ ਪਾਣੀ ਜਿਹੜਾ ਨਿੰਬੂ ਪਾਣੀ ਆ ਕਿੰਨਾ ਕੁ ਕੂਲ ਆ, ਕਿੰਨਾ ਕੁ ਠੰਡਾ ਹੈ। ਤੇ ਇਹਨੇ ਬੇਵਕੂਫ ਨੇ ਪਹਿਲਾਂ ਪਰਨੇ ਸਣੇ ਹੀ ਪੀ ਲਿਆ ਸੀ। ਤੇ ਆਹ ਦੇਖ ਲਓ, ਮਜ਼ਦੂਰ ਆਪਾਂ ਪੂਰੇ ਕੰਮ ਤੇ ਲਾਏ ਆ, ਨਿੰਬੂ ਪਾਣੀ ਪੀਤਾ ਨਹੀਂ ਤੇ ਅਗਲਾ ਕੰਮ ਨਾਲ ਹੀ ਸਟਾਰਟ। ਇਹਨਾਂ ਦੀ ਦਿਹਾੜੀ 20 ਰੁਪਏ ਪਰ ਡੇ ਆ ਤੇ ਇਹਨਾਂ ਨੂੰ 4 ਦਿਨਾਂ ਦੇ ਆਪਾਂ 20-20 ਰੁਪਏ ਕਰਕੇ ਦੇ ਦੇਣੇ ਆ ਤੇ ਇਹਨਾਂ ਨੇ ਆਪਣੇ ਜੋਗੇ ਪੈਸੇ ਤੱਕ ਕਮਾਈ ਲੈਣੇ ਆ। ਠੀਕ ਹੈ, ਤੇ ਰੋਜ਼ ਮਿਹਨਤ ਕਰੋ, ਇੰਨੇ ਕੁ ਪੈਸੇ ਕਮਾਓ। ਹਾਂਜੀ ਦੋਸਤੋ, ਅੱਜ ਟਾਈਲਾਂ ਵੀ ਲੱਗ ਗਈਆਂ ਤੇ ਆਪਣਾ ਪਾਰਸਲ ਵੀ ਆ ਗਿਆ ਹੈ। ਆਪਾਂ ਮੰਗਾਇਆ ਸੀਗਾ, ਆਨਲਾਈਨ ਸ਼ਾਪਿੰਗ ਕੀਤੀ ਸੀ, ਤਾਂ ਉਹੀ ਪਾਰਸਲ ਆ ਗਿਆ ਹੈ ਤੇ ਉਹੀ ਹੁਣ ਮੈਂ ਲੈ ਕੇ ਆਈ ਹਾਂ। ਤੇ ਹੁਣ ਮੈਂ ਇਹਨੂੰ ਓਪਨ ਕਰਦੀ ਹਾਂ ਤੇ ਦੇਖਦੇ ਹਾਂ ਕਿੱਦਾਂ ਦਾ ਆਇਆ। ਤੇ ਇਹ ਤੋਂ ਜਸਟ ਹੁਣੀ ਮੈਂ ਰਿਸੀਵ ਕੀਤਾ ਆ ਤੇ ਹੁਣ ਮੈਂ ਇਹਨੂੰ ਕਰਨ ਲੱਗੀ ਹਾਂ ਓਪਨ। ਆਇਆ ਸੀ, ਅੱਜ ਆਇਆ ਹੈ ਫਾਈਨਲੀ।
आप ही ने तो कहा था कि घर जिंदगी में सिर्फ एक ही बार बनता है।
ਇਹਨੂੰ ਸੀਜ਼ਰ ਨਹੀਂ ਲੱਭੀ ਰੱਜੀ ਜੇ, ਇਹਨੂੰ ਆਹ ਚੱਕ ਕੇ ਦੇ ਦਿੱਤਾ ਇਹਨੂੰ, ਇਹਨੇ ਪਲਾਸ ਲਿਆ ਪੇਚਕਸ, ਸੌਰੀ। ਥੋੜੀ ਜਿਹੀ ਆਹ ਦੇਖੋ ਕਿੰਨਾ ਸੋਹਣਾ ਹੈ। ਓ ਵਾਓ, ਕਿੰਨਾ ਸੋਹਣਾ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਵਿੱਚ ਦੋਸਤੋ ਹਲੇ ਲਾਈਟਸ ਵਗੈਰਾ ਲਗਾਉਣੀਆਂ ਹੈ, ਜਿਹੜੀਆਂ ਛੋਟੀਆਂ ਛੋਟੀਆਂ ਹੁੰਦੀਆਂ ਨੇ LED lights, ਉਹ ਇਹਦੇ ਵਿੱਚ ਲਗਾਉਣੀਆਂ। ਪਾਪਾ ਨੇ ਉਹ ਵੀ ਮੰਗਾ ਕੇ ਰੱਖੀਆਂ ਹੋਈਆਂ ਹੈ, ਤਾਂ ਇਹਦੇ ਵਿੱਚ ਲਗਾਉਣੀਆਂ। ਦੋਸਤੋ, ਕਿੰਨਾ ਪਿਆਰਾ ਹੈ।
जिससे ये कंफर्म होता है कि फॉर्च्यून सोया।
ਦਿਖਾਤੇ ਆ। ਤੇ ਹੁਣ ਦੋਸਤੋ ਮੈਂ ਰੈਡੀ ਹੋਣ ਲੱਗੀ ਹਾਂ ਕਿਉਂਕਿ ਮੈਂ ਜਾਣਾ ਹੈ ਕੋਚਿੰਗ ਤੇ। ਤੁਹਾਨੂੰ ਪਤਾ ਹੀ ਹੈ ਰੋਜ਼ ਦੇ ਵਾਂਗੂ ਡੇਲੀ ਟਿਊਸ਼ਨ ਜਾਣਾ ਪੈਂਦਾ ਹੈ। ਤੇ ਹੁਣ ਮੈਂ ਉਹੀ ਰੈਡੀ ਹੋਣ ਲੱਗੀ ਹਾਂ। ਸਵੇਰ ਦਾ ਮਿੱਟੀ ਘੱਟੇ 'ਚ ਬਹੁਤ ਬੁਰਾ ਹਾਲ ਹੋਇਆ ਹੈ। ਤੇ ਹੁਣ ਮੈਂ ਨਹਾ ਨੂਹ ਕੇ ਫਰੈਸ਼ ਹੋ ਕੇ ਕੱਪੜੇ ਵਗੈਰਾ ਚੇਂਜ ਕਰਕੇ ਆਰਾਮ ਨਾਲ ਜਿਹੜਾ ਮਤਲਬ ਬ੍ਰੇਕਫਾਸਟ ਆਪਾਂ ਕੀਤਾ ਹੀ ਆ ਸਵੇਰੇ। ਦੋਸਤੋ ਬ੍ਰੇਕਫਾਸਟ 'ਚ ਜਿੱਦਾਂ ਹੈ ਨਾ ਮੰਮੀ ਨੇ ਭਿੰਡੀਆਂ ਬਣਾਈਆਂ ਸੀ, ਉਹਦੇ ਨਾਲ ਰੋਟੀ ਖਾ ਲਈ। ਤੇ ਫਿਰ ਹੁਣ ਰੱਜੀ ਗਈ ਸੀਗੀ ਉੱਥੇ ਬਾਜ਼ਾਰ ਤੇ ਉੱਥੇ ਛਬੀਲ ਦਾ ਲੰਗਰ ਲੱਗਾ ਹੋਇਆ ਸੀ, ਛਬੀਲ ਛੋਲੇ ਪੂੜੀਆਂ ਲੱਗੀਆਂ ਹੋਈਆਂ ਸੀ ਤੇ ਉਹ ਲਿਆਈ ਸੀ ਤੇ ਆਪਾਂ ਉਹੀ ਲੰਚ ਕਰ ਲਿਆ ਆ। ਤੇ ਹੁਣ ਆਪਾਂ ਫ੍ਰੀ ਹੋ ਗਏ ਹਾਂ ਬਿਲਕੁਲ। ਤੇ ਹੁਣ ਮੈਂ ਫਰੈਸ਼ ਹੋ ਕੇ ਨਹਾ ਕੇ ਕੱਪੜੇ ਚੇਂਜ ਕਰਕੇ ਚੱਲ ਜਾਣਾ ਹੈਗਾ ਕੋਚਿੰਗ ਤੇ। ਉਸ ਤੋਂ ਬਾਅਦ ਆ ਕੇ ਦੇਖਦੇ ਹਾਂ ਜੇ ਕੋਈ ਕੰਮ ਰਹਿ ਗਿਆ ਹੋਇਆ ਤਾਂ ਕਰਾ ਲਵਾਂਗੇ। ਦੋਸਤੋ ਤੁਸੀਂ ਦੇਖ ਸਕਦੇ ਹੋ ਅੱਧੀਆਂ ਟਾਈਲਾਂ ਲੱਗ ਗਈਆਂ ਤੇ ਇੱਕ ਸਾਈਡ ਹੱਲੇ ਆਹ ਵਾਲੀ ਰਹਿੰਦੀ ਆ ਤੇ ਇਹਨੂੰ ਵੀ ਕੰਪਲੀਟ ਕਰਨਾ ਹੈ ਹੁਣ ਥੋੜ੍ਹੀ ਦੇਰ ਵਿੱਚ। ਇਹਨੂੰ ਕੰਪਲੀਟ ਕਰਦੇ ਕਰਦੇ ਦੋਸਤੋ ਬਹੁਤ ਟਾਈਮ ਹੋ ਜਾਣਾ, ਹਨੇਰਾ ਹੋ ਜਾਣਾ। ਤੇ ਮੈਂ ਵੀ ਆਪਣੇ ਕੋਚਿੰਗ ਤੋਂ ਦੋਸਤੋ ਵਾਪਸ ਆ ਗਈ ਹਾਂ ਤੇ ਆਹ ਤੁਸੀਂ ਦੇਖ ਸਕਦੇ ਹੋ ਅੱਧਾ ਰਹਿ ਗਿਆ। ਤੇ ਹੁਣ ਦੋਸਤੋ ਅਸੀਂ ਜਿਹੜਾ ਚੁਬਾਰੇ ਦੇ ਅੰਦਰ ਜਿਹੜਾ ਕਮਰਾ ਪਿਆ ਹੈ, ਰੂਮ ਹੈ ਨਾ, ਉਹਦੇ ਅੰਦਰ ਵੀ ਹੁਣ ਅਸੀਂ ਟਾਇਲਸ ਲਗਾਉਣ ਲੱਗੇ ਆ। ਤੇ ਉਹੀ ਪਾਪਾ ਹੁਣ ਜਿਹੜੇ ਟਾਇਲਸ ਦੇ ਡੱਬੇ ਨੀਚੇ ਪਏ ਆ, ਰੂਮ ਵਾਲੀਆਂ ਟਾਇਲਸ ਜਿਹੜੀਆਂ, ਉਹਨਾਂ ਨੂੰ ਹੁਣ ਕੋਠੇ ਤੇ ਸ਼ਿਫਟ ਕਰਦੇ ਪਏ ਆ। ਤੇ ਆਹ ਵਾਲਾ ਰੂਮ ਆ ਜਿਹੜਾ ਦੋਸਤੋ, ਆਹ ਵਾਲਾ, ਇਹਦੇ ਅੰਦਰ ਅਸੀਂ ਟਾਇਲਸ ਲਗਾਉਣ ਲੱਗੇ ਆ ਹੁਣ ਮੈਂ ਤੇ ਪਾਪਾ ਤੇ ਰੱਜੀ, ਅਸੀਂ ਤਿੰਨੋਂ ਜਣੇ ਮਿਲ ਕੇ। ਤੇ ਮੰਮੀ ਡਿਨਰ ਰੈਡੀ ਕਰਦੇ ਪਏ ਆ। ਤੇ ਹੁਣ ਇਹ ਵੀ ਆਪਾਂ ਜਲਦੀ ਜਲਦੀ ਕਰ ਦੇਣਾ ਆ। ਤੇ ਇਹ ਤਾਂ ਹੁਣ ਹੋ ਗਿਆ ਅੱਧਾ, ਮਾੜਾ ਜਿਹਾ ਇੱਕ ਸਾਈਡ ਰਹਿੰਦੀ ਆ ਤੇ ਉਹਨੂੰ ਕਰਦੇ ਕਰਦੇ ਟਾਈਮ ਬਹੁਤ ਹੋ ਜਾਣਾ, ਹਨੇਰਾ ਬਹੁਤ ਹੋ ਜਾਣਾ। ਤੇ ਉਹਦਾ ਰਿਜ਼ਲਟ ਮੈਂ ਦੋਸਤੋ ਤੁਹਾਨੂੰ ਤੁਹਾਡੇ ਮਤਲਬ ਅਗਲੇ ਵਲੌਗ 'ਚ ਦਿਖਾਉਂਗੀ। ਠੀਕ ਹੈ ਦੋਸਤੋ, ਹੁਣ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਵਿੱਚ। ਤੇ ਡਿਨਰ ਵਿੱਚ ਅੱਜ ਪਤਾ ਨਹੀਂ ਮੰਮੀ ਨੇ ਕੀ ਬਣਾਉਣਾ, ਕਿਉਂਕਿ ਮੈਂ ਕੋਚਿੰਗ ਤੇ ਸੀ ਤੇ ਹੁਣ ਮੰਮੀ ਨੇ ਪਤਾ ਨਹੀਂ ਕੀ ਡਿਸਾਈਡ ਕੀਤਾ ਹੋਊਗਾ। ਤੇ ਹੁਣ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਵਿੱਚ, ਤੁਸੀਂ ਮੇਰੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਹਾਂਜੀ ਦੋਸਤੋ, ਕੱਪੜੇ ਵਗੈਰਾ ਆਪਾਂ ਚੇਂਜ ਕਰ ਲਏ ਆ ਤੇ ਮੰਮੀ ਨੇ ਡਿਨਰ ਵਿੱਚ ਦਾਲ ਸੋਚੀ ਆ ਕਿਉਂਕਿ ਕਿੰਨਾ ਟਾਈਮ ਜ਼ਿਆਦਾ ਹੋ ਗਿਆ ਸੀਗਾ, ਤਾਂ ਕਰਕੇ ਮੰਮੀ ਕੋਲੋਂ ਹੋਰ ਆਪਸ਼ਨ ਬਚੀ ਨਹੀਂ। ਤੇ ਮੰਮੀ ਕਹਿੰਦੇ ਹੁਣ ਜਲਦੀ ਤਾਂ ਦਾਲ ਹੀ ਬਣ ਸਕਦੀ ਆ। ਸਾਨੂੰ ਦੋਸਤੋ ਟਾਇਲਸ ਲਗਾਉਂਦੇ ਲਗਾਉਂਦੇ ਮਤਲਬ 10 ਵੱਜ ਗਏ ਆ, ਕਿਉਂਕਿ ਅਸੀਂ ਕਮਰੇ 'ਚ ਵੀ ਲਗਾਉਣੀਆਂ ਸਟਾਰਟ ਕਰਤੀਆਂ ਸੀ, ਤਾਂ ਕਰਕੇ ਕਮਰੇ ਦੇ ਵਿੱਚ ਟਾਈਲਾਂ ਲਗਾਉਣ ਦੇ ਕਾਰਨ ਹੀ ਸਾਨੂੰ ਇੰਨਾ ਜ਼ਿਆਦਾ ਟਾਈਮ ਹੋ ਗਿਆ। ਤੇ ਹਾਂ, 10 ਕੁ ਵਜੇ ਮਤਲਬ ਅਸੀਂ ਮਤਲਬ ਸਮਾਨ ਸਮੂਨ ਸਮੇਟਣ ਲੱਗ ਗਏ ਸੀ, ਜਿਹੜਾ ਉਹ ਹੁੰਦਾ ਹੀ ਆ ਕਟਰ ਵਗੈਰਾ ਸਾਰਾ ਇਕੱਠਾ ਕਰਨ ਲੱਗ ਗਏ ਸੀ ਤੇ ਉਹਦੇ ਕਰਕੇ ਦੋਸਤੋ ਲੇਟ ਹੋ ਗਿਆ। ਤੇ ਮੰਮੀ ਨੇ ਫਿਰ ਜਲਦੀ ਜਲਦੀ ਦੇ ਵਿੱਚ ਦਾਲ ਚਾਵਲ ਬਣਾਤੇ ਆ ਤੇ ਦਾਲ ਚਾਵਲ ਹੁਣ ਖਾ ਕੇ ਆਪਾਂ ਸੋ ਜਾਣਾ। ਤੇ ਹੁਣ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਮੈਂ ਵਲੌਗ the and ਇੱਥੇ ਕਰਦੀ ਹਾਂ, ਕਿਉਂਕਿ ਦੋਸਤੋ ਟਾਈਲਾਂ ਲਗਾ ਕੇ ਨਾ ਬਾਂਹ ਬਹੁਤ ਜ਼ਿਆਦਾ ਦੁਖਣ ਲੱਗ ਗਈ ਆ। ਤੇ ਅੱਜ ਦੋਸਤੋ ਜ਼ਿਆਦਾ ਕੰਮ ਕੀਤਾ ਮੈਂ ਮਿਹਨਤ ਵਾਲਾ, ਸਾਰਿਆਂ ਨਾਲੋਂ ਵੱਧ ਟਾਈਲਾਂ ਲਾਉਣ 'ਚ ਯੋਗਦਾਨ ਮੇਰਾ ਪਿਆ ਹੈ, ਕਿਉਂਕਿ ਮੈਂ ਟਾਈਲਾਂ ਨੂੰ ਚੱਕ ਕੇ ਪਾਣੀ 'ਚ ਪਾਏ ਸੀ। ਤਾਂ ਕਰਕੇ ਦੋਸਤੋ ਮੈਂ ਤਾਂ ਅੱਜ ਬਹੁਤ ਜ਼ਿਆਦਾ ਥੱਕ ਗਈ ਹਾਂ। ਤੇ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਮੈਂ ਵਲੌਗ ਦਾ ਕਰਦੀ ਇੱਥੇ ਹੀ ਐਂਡ ਤੇ ਕੱਲ੍ਹ ਨੂੰ ਮਿਲਾਂਗੀ ਤੁਹਾਨੂੰ ਇੱਕ ਨਵੇਂ ਵਲੌਗ ਨਾਲ। ਤੇ ਦੋਸਤੋ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਕਰ ਲਓ। ਤੇ ਮਿਲਦੇ ਹੁਣ ਤੁਹਾਨੂੰ ਫੇਰ ਇੱਕ ਨਵੇਂ ਵਲੌਗ ਨਾਲ। ਠੀਕ ਹੈ ਦੋਸਤੋ, ਮਿਲਦੇ ਤੁਹਾਨੂੰ ਬਾਅਦ ਵਿੱਚ। ਬਾਏ।